ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਬੜਾ, ਮੈਂ ਤਾਂ ਕਹਿੰਦਾ, ਉਦਾਸ ਦਿਨ ਹੀ। ਅੱਜ ਵੀ ਸਾਡੇ ਕਲਾਕਾਰ, ਸਾਡੇ ਲੋਕ ਇਕੱਠੇ ਹੋਏ ਆ ਦਰਜਾ ਬਾ ਦਰਜਾ। ਕੁਝ ਸਾਡੇ ਕਲਾਕਾਰ ਪ੍ਰੋਗਰਾਮ ਤੇ ਗਏ ਹੋਏ ਸੀ, ਉਹ ਆ ਨਹੀਂ ਸਕੇ। ਇਹ ਕਈ ਦਿਨ ਤੋਂ ਕੁਝ ਪੰਜਾਬੀ ਚੈਨਲਾਂ ਤੇ ਸੁਣਨ ਨੂੰ ਤੇ ਵੇਖਣ ਨੂੰ ਮਿਲਿਆ ਵੀ ਸਾਡੇ ਬਹੁਤ ਸਤਿਕਾਰਯੋਗ ਉਸਤਾਦ ਲੋਕ kuldeep manak ਸਾਹਿਬ ਤੇ ਸੁਰਿੰਦਰ ਛਿੰਦਾ ਜੀ, ਉਹਨਾਂ ਦੇ ਬਾਰੇ ਕੁਝ ਵੱਧ ਘੱਟ ਕਈ ਗੱਲਾਂ ਬਾਤਾਂ ਸੁਣਨ ਨੂੰ ਮਿਲੀਆਂ ਨੇ। ਸੋ ਸਾਰੇ ਦੋਸਤਾਂ ਨੂੰ ਬੇਨਤੀ ਕਰੀਏ, ਸਾਰੇ ਦੋਸਤਾਂ ਨੇ ਕੋਈ ਚੰਗਾ ਨਹੀਂ ਇਸ ਗੱਲ ਨੂੰ ਮਨਾਇਆ। ਜਿੱਥੇ ਤੱਕ ਵੀ ਖਬਰ ਪਹੁੰਚੀ ਹੈ, ਮੈਂ ਕਿਹਾ ਵੀ ਜਿਹੜੇ ਕਮੈਂਟ ਲਿਖਦੇ ਆ ਬੰਦੇ, ਉਹਨਾਂ ਨੇ ਵੀ ਚੰਗਾ ਨਹੀਂ ਮਨਾਇਆ। ਸਾਰਿਆਂ ਨੇ ਮੈਂ ਕਿਹਾ ਵੀ ਦੇਖ ਵੀ ਲਿਆ ਹੋਣਾ ਤੇ ਸੁਣ ਵੀ ਲਿਆ ਹੋਣਾ। ਤੇ ਜਿੰਨੇ ਸਾਡੇ ਕਲਾਕਾਰ ਲੋਕ ਨੇ, ਮੈਂ ਤਾਂ ਕਹਿੰਦਾ ਭਾਵੇਂ ਪੁਰਾਣੇ ਆ ਭਾਵੇਂ ਨਵੇਂ ਆ, ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਕਿਸੇ ਕਲਾਕਾਰ ਬਾਰੇ ਉਹਨੂੰ ਕੋਈ ਰੰਜਿਸ਼ ਆ, ਉਹਦੇ ਨਾਲ ਬੈਠ ਕੇ ਗੱਲ ਕਰੇ। ਇੱਥੇ ਆਪਣੇ ਚੈਨਲ ਤੇ ਜਾਣ ਦੀ ਲੋੜ ਨਹੀਂ। ਇਹਨਾਂ ਮੈਂ ਕਹੂੰਗਾ ਵੀ ਸਾਡੇ ਜਿੰਨੇ ਵੱਡੇ ਕਲਾਕਾਰ ਨੇ, ਉਹ ਸਵਰਗੀ ਕਲਾਕਾਰ ਨੇ, ਸੁਰਿੰਦਰ ਛਿੰਦਾ ਜੀ ਵੀ, kuldeep manak ਸਾਹਿਬ ਵੀ, ਵੀ ਉਹਨਾਂ ਦੇ ਬਾਰੇ ਜੋ ਅਹ, ਕਈ ਸੱਜਣਾਂ ਨੇ ਬੋਲਿਆ ਤੇ ਉਹਨਾਂ ਨੂੰ ਇੱਕ ਬੇਨਤੀ ਕਰਾਂਗੇ ਵੀ ਮੁੜ ਕੇ ਇਹੋ ਜਿਹੇ ਸ਼ਬਦ ਸਾਡੇ ਕਲਾਕਾਰਾਂ ਲਈ ਨਾ ਬੋਲੇ ਜਾਣ।